ਦੋਸਤੋ, ਜਿਹੜੀ ਅੱਜ ਨਾ ਮੈਂ ਵੀਡੀਓ ਬਣਾਉਣ ਲੱਗਿਆ, ਇਹਦੇ ਪਿੱਛੇ ਹੋ ਸਕਦਾ ਬਹੁਤ ਹੱਲਾ ਵੀ ਹੋਵੇ, ਪਰ ਇਹ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸਮਝੀ ਮੈਂ, ਕਿਉਂਕਿ ਮੇਰੇ ਕਈ ਸੱਜਣਾ ਮਿੱਤਰਾਂ ਦਾ ਫੋਨ ਵੀ ਆਇਆ ਤੇ ਇਹਦੇ 'ਚ ਤੁਹਾਨੂੰ ਬਹੁਤ ਨਵੀਆਂ ਗੱਲਾਂ ਦੱਸੂਗਾ ਮੈਂ। ਅੱਜ ਕੱਲ੍ਹ ਘੋੜਿਆਂ ਦਾ ਬਹੁਤ ਨੁਕਸਾਨ ਹੋ ਰਿਹਾ, ਉਹਦੇ ਪਿੱਛੇ ਦਾ ਕਾਰਨ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗਾ। ਦੇਖੋ, ਪਹਿਲੀ ਗੱਲ ਤਾਂ ਜਿਹੜੇ ਕਾਰਨਾਂ ਕਰਕੇ ਹੋ ਰਹੀ ਉਹਨੂੰ ਬਾਅਦ ਚੋਂ, ਜਿਹੜਾ ਗਲਤ ਪਰਫਾਰਮ ਹੋ ਰਿਹਾ ਉਹਦੇ ਚੋਂ ਪਹਿਲਾਂ ਇੱਕ ਗੱਲ ਮੈਂ ਵੀਡੀਓ ਦੇ ਸ਼ੁਰੂ 'ਚ ਦੱਸ ਦਿੰਦਾ, ਇਹ ਵੀਡੀਓ ਕਿਸੇ ਦੇ ਖਿਲਾਫ ਨਹੀਂ ਆ, ਠੀਕ ਆ। ਇਹ ਸਿਰਫ ਤੇ ਸਿਰਫ ਤੱਥਾਂ ਤੇ ਆਧਾਰਿਤ ਤੇ ਜੋ ਸਹੀ ਚੀਜ਼ ਆ ਉਹਨੂੰ, ਉਹ ਪੱਖ ਨੂੰ ਉਜਾਗਰ ਕਰਨ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ, ਕਿਉਂਕਿ ਇਹ ਹੋ ਬਹੁਤ ਰਿਹਾ, ਇਹਦੇ ਤੇ ਵਿਵਾਦ ਵੀ ਹੋ ਸਕਦਾ, ਕੋਈ ਨਹੀਂ, ਜੋ ਹੋਊਗਾ ਉਹਨੂੰ ਦੇਖਾਂਗੇ ਆਪਾਂ, ਝੱਲਾਂਗੇ। ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਘੋੜੇ ਨੂੰ ਦਰਦ ਹੋ ਗਿਆ, ਬਹੁਤ ਜ਼ਿਆਦਾ ਓਵਰ ਡ੍ਰਿਪ ਥੈਰੇਪੀ ਕਰ ਦੇਣੀ, ਭਾਵ ਉਹਦੇ 15-20 ਲੀਟਰ ਇਕੱਠੀ ਉਹ RL ਜਾਂ ਹੋਰ ਡੈਕਸਟ੍ਰੋਜ਼ DNS ਚੜਾ ਦੇਣਾ, ਉਹ ਘੋੜੇ ਦੀ ਜਾਨ ਜਾਣ ਦਾ ਕਾਰਨ ਬਣਦਾ। ਬਹੁਤ ਜ਼ਿਆਦਾ ਡ੍ਰਿਪ ਥੈਰੇਪੀ ਉਹ ਨੁਕਸਾਨਦਾਇਕ ਆ। ਹੁਣ ਇਹਦੇ ਤੇ ਮੈਂ ਲੌਜੀਕਲੀ ਗੱਲ ਤੁਹਾਨੂੰ ਦੱਸ ਦਿੰਦਾ ਵੀ ਇਹ ਕਿਉਂ ਖਤਰਨਾਕ ਆ। ਦੇਖੋ, ਜਿਹੜੀ ਵੀ ਡ੍ਰਿਪ ਬਣੀ ਹੋਈ ਆ, ਉਹ ਬਣੀ ਹੋਈ ਆ ਡੀਹਾਈਡਰੇਸ਼ਨ ਲਈ। ਬੰਨ ਦੇ ਵਿੱਚ ਜਾਂ ਦਰਦ ਦੇ ਵਿੱਚ ਕਦੇ ਵੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਘੋੜੇ ਨੂੰ ਡੀਹਾਈਡਰੇਸ਼ਨ ਹੀ ਹੋਵੇ। ਜਦੋਂ ਤੁਸੀਂ ਉਹਨੂੰ ਬਹੁਤ ਜ਼ਿਆਦਾ ਓਵਰਲੋਡ ਡ੍ਰਿਪ ਲਾ ਦਿੰਦੇ ਹੋ, ਫਿਰ ਉਦੋਂ ਬਾਅਦ ਕੀ ਹੁੰਦਾ, ਇਹ ਵੀ ਤੁਹਾਨੂੰ ਅੱਗੇ ਗੱਲ 'ਚ ਕਲੀਅਰ ਹੋ ਜਾਊਗਾ। ਜਦੋਂ ਤੁਸੀਂ ਉਹਦੇ ਬਹੁਤ ਜ਼ਿਆਦਾ ਡ੍ਰਿਪ ਲਾ ਦਿੰਦੇ ਹੋ, ਫਿਰ ਉਹਦਾ ਪੇਟ ਫੁੱਲ ਜਾਂਦਾ ਤੇ ਉਦੋਂ ਬਾਅਦ ਇਹ ਆਪਣੇ ਆਪ ਦੇ ਵਿੱਚ ਹੀ ਟੌਕਸਿਕ ਹੋ ਜਾਂਦੀ ਆ, ਭਾਵ ਇਹਦੇ ਨਾਲ ਹੀ ਜ਼ਹਿਰ ਫੈਲਣਾ ਸ਼ੁਰੂ ਹੋ ਜਾਂਦਾ। ਕਿਉਂਕਿ ਜੇ ਤੁਸੀਂ ਪਾਣੀ ਨਾਲ ਹੀ ਬੰਨ ਖੁੱਲ੍ਹਣ ਦਾ ਮੰਨਦੇ ਹੋ, ਤਾਂ ਫਿਰ ਤੁਸੀਂ ਉਹਦੇ ਨੱਕ ਰਾਹੀਂ ਸਟਮਕ ਟਿਊਬ ਪਾ ਕੇ 20 ਲੀਟਰ ਪਾਣੀ ਡਾਇਰੈਕਟ ਹੀ ਸਿੱਟ ਸਕਦੇ ਹੋ, ਠੀਕ ਆ। ਇਹ ਤਾਂ ਜਿਹੜਾ ਤੁਸੀਂ ਬਲੱਡ ਸਟ੍ਰੀਮ ਰਾਹੀਂ ਦੇ ਰਹੇ ਹੋ, ਇਹ ਸਾਰਾ ਲਿਵਰ ਤੇ ਕਿਡਨੀ ਨੂੰ ਪ੍ਰੋਸੈਸ ਕਰਕੇ ਫਿਰ ਪੇਟ ਦੇ ਵਿੱਚ ਜਮ੍ਹਾਂ ਹੁੰਦਾ। ਉਹਦੇ ਆਰਗਨਾਂ ਤੇ ਤੁਸੀਂ ਕਿੰਨਾ ਜ਼ਿਆਦਾ ਜ਼ਬਰਦਸਤ ਲੋਡ ਪਾ ਦਿੰਦੇ ਹੋ, ਹਾਲਾਂਕਿ ਉਹਨੂੰ ਕੋਈ ਡੀਹਾਈਡਰੇਸ਼ਨ ਨਹੀਂ ਹੁੰਦੀ। ਤੇ ਹੁਣ ਆ ਜਾਂਦੇ ਆਪਾਂ ਅੱਜ ਦੇ ਦੌਰ ਦੇ ਵਿੱਚ ਜਿਹੜਾ ਘੋੜਿਆਂ ਨੂੰ ਦਰਦ ਹੋ ਰਿਹਾ, ਉਹਦਾ ਨੁਕਸਾਨ ਇੰਨਾ ਕਿਉਂ ਹੋ ਰਿਹਾ। ਦੇਖੋ, ਇਹ ਜਿਹੜਾ ਮੌਸਮ ਆ, ਇਸ ਟਾਈਮ ਬੈਕਟੀਰੀਆ ਦੀ ਗਰੋਥ ਸਭ ਤੋਂ ਜ਼ਿਆਦਾ ਹੁੰਦੀ ਆ ਤੇ ਜਿਹੜੇ ਚਾਰੇ ਨੇ ਆਪਣੇ ਸਟੋਰ ਕੀਤੇ ਹੋਏ ਨੇ, ਉਹਨਾਂ 'ਚ ਫੰਗਸ ਪੈਦਾ ਹੁੰਦੀ ਆ, ਉਹਦੇ ਕਰਕੇ ਵੀ ਪ੍ਰੋਬਲਮ ਹੋ ਜਾਂਦੀ ਆ, ਜਾਂ ਫਿਰ ਜਿਹੜੇ ਹਰੇ ਚਾਰੇ ਨੇ ਕੱਚੇ ਨੇ, ਉਹਨਾਂ ਕਰਕੇ ਵੀ ਪੁਆਇਜ਼ਨਿੰਗ ਹੋ ਜਾਂਦੀ ਆ। ਤੇ ਤੁਸੀਂ ਇਹ 'ਚ ਸਾਵਧਾਨੀ ਕੀ ਰੱਖ ਸਕਦੇ ਹੋ? ਤੁਸੀਂ ਆਹ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਉਹਦਾ ਦਾਣਾ ਨਾ ਚੇਂਜ ਕਰੋ, ਕਿਉਂਕਿ ਇਹ ਮੈਨੂੰ ਚੌਥਾ ਪੰਜਵਾਂ ਰਾਤ ਰਾਤ ਦਾ ਕੇਸ ਆ। ਕੋਈ ਤੁਸੀਂ ਉਹਦੇ ਵਿੱਚ ਦਾਣਾ ਬਦਲੀ ਨਾ ਕਰੋ। ਜੇ ਤੁਸੀਂ ਦਾਣਾ ਬਦਲੀ ਕਰਨਾ ਤਾਂ ਉਹਦਾ ਜੋ ਤੁਸੀਂ ਉਹਨੂੰ ਪਹਿਲਾਂ ਪਾ ਰਹੇ ਹੋ, ਉਹਦਾ 10ਵਾਂ ਹਿੱਸਾ ਹੀ ਦੁਬਾਰਾ ਸਟਾਰਟ ਕਰੋ। ਭਾਵ ਕੀ ਹੈ, ਜੇ ਤੁਸੀਂ ਕੋਈ ਫੀਡ ਪਾ ਰਹੇ ਹੋ, ਉਹਦਾ ਤੁਸੀਂ ਉਹਨੂੰ ਹੁਣ ਬਦਲ ਕੇ ਪਾ ਰਹੇ ਹੋ, ਤਾਂ ਜਿੰਨੀ ਉਹਨੂੰ ਪਹਿਲਾਂ ਪੈ ਰਹੀ ਹੈ ਉਹਦਾ 10ਵਾਂ ਹਿੱਸਾ ਹੀ ਸ਼ੁਰੂ ਕਰੋ, ਠੀਕ ਹੈ। ਤੇ ਬਾਕੀ ਆਪਾਂ ਲੌਜੀਕਲੀ ਗੱਲ ਕਰ ਲੈਂਦੇ ਹਾਂ, ਡ੍ਰਿਪ ਹੁੰਦੀ ਹੈ ਡੀਹਾਈਡਰੇਸ਼ਨ ਵਾਸਤੇ ਜਾਂ ਫਿਰ ਨੈਗੇਟਿਵ ਐਨਰਜੀ ਵਾਸਤੇ, ਜਿਵੇਂ ਡੈਕਸਟ੍ਰੋਜ਼ ਲੱਗਦਾ।
ਓਨੀ ਖਤਰਨਾਕ ਕੋਈ ਚੀਜ਼ ਸਾਬਤ ਨਹੀਂ ਹੁੰਦੀ ਜਦੋਂ ਤੁਸੀਂ ਕਿਸੇ ਇਹਨਾਂ ਡਰਿੱਪਾਂ ਦੇ ਵਿੱਚੋਂ ਕਿਸੇ ਵੀ ਡਰਿੱਪ ਨੂੰ ਕਿਸੇ ਅਲੱਗ ਕੇਸ ਦੇ ਵਿੱਚ ਡਿਸਾਈਡ ਕਰ ਲੈਂਦੇ ਹੋ ਲਾਉਣ ਲਈ। ਜਿਵੇਂ ਐਸੀਡੋਸਿਸ ਦੇ ਵਿੱਚ ਜੇਕਰ ਤੁਸੀਂ ਡੈਕਸਟ੍ਰੋਜ਼ ਲਾਓਗੇ ਤਾਂ ਉਹ ਉਹਨੂੰ ਐਸੀਡੋਸਿਸ ਨੂੰ ਹੋਰ ਜ਼ਿਆਦਾ ਵਧਾਊਗਾ, ਸਮਝੋ, ਤਾਂ ਉਹਦੇ ਨਾਲ ਉਹਦਾ ਨੁਕਸਾਨ ਹੋਣਾ ਤੈਅ ਆ। ਠੀਕ ਆ ਦੋਸਤੋ, ਇਹ ਸਾਰੀ ਡਰਿਪ ਤੇ ਸੀਗੀ ਗੱਲਬਾਤ। ਬਾਕੀ ਰਹੀ ਗੱਲ ਇਲਾਜ ਦੀ, ਠੀਕ ਆ। ਮੈਂ ਇੱਕ ਬੰਦਾ ਦਾ ਸੁਣਿਆ, ਕਹਿੰਦਾ ਉਹਨੇ ਕਿਸੇ ਨੂੰ ਦੱਸਿਆ, ਕਹਿੰਦਾ ਜੇ ਘੋੜੇ ਦੇ ਦਰਦ ਹੋ ਜਾਂਦਾ 40 ਲੀਟਰ ਦੋਏ ਪਾਸੇ ਡਰਿੱਪਾਂ ਲਾ ਕੇ ਇਕੱਠੀ ਲਾ ਦਿਓ। ਯਾਰ ਰਹਿਮ ਕਰੋ ਹਨਾ ਲੋਕਾਂ ਤੇ, ਜਾਨਵਰਾਂ ਤੇ ਰਹਿਮ ਕਰੋ। ਇਹ ਵੀਡੀਓ ਮੈਂ ਸਿਰਫ ਇਸ ਕਰਕੇ ਬਣਾ ਰਿਹਾ। ਤੇ ਹੁਣ ਜੇ ਤੁਸੀਂ ਬੰਨ ਬਾਰੇ ਕਹਿੰਦੇ ਹੋ ਨਾ, ਫਿਰ ਤੁਹਾਡਾ ਸਵਾਲ ਹੋਊਗਾ ਵੀ ਦੱਸਦਾ ਨਹੀਂ। ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ, ਬੰਨ ਬਹੁਤ ਤਰ੍ਹਾਂ ਦਾ। ਜੇ ਉਹਨੂੰ ਇੰਪੈਕਟਿਵ ਕੋਲਿਕ ਆ, ਭਾਵ ਉਹਨੂੰ ਕੀ ਆ, ਪੇਟ ਲਿੱਦ ਦਾ ਬੰਨ ਆ, ਤਾਂ ਉਹਨੂੰ ਪੈਰਾਫਿਨ ਦਿੱਤੀ ਜਾਂਦੀ ਆ। ਜੇ ਉਹਨੂੰ ਕੋਈ ਟੌਕਸੀਸਿਟੀ ਆ, ਫਿਰ ਉਹਦੇ ਹਿਸਾਬ ਨਾਲ ਇਲਾਜ ਹੁੰਦਾ। ਦਰਦ ਹੋਣਾ ਤੇ ਬੰਨ ਹੋਣਾ ਦੋਨੇ ਅਲੱਗ-ਅਲੱਗ ਗੱਲਾਂ ਨੇ। ਜੇ ਦਰਦ ਹੋ ਜਾਂਦਾ ਜ਼ਰੂਰੀ ਨਹੀਂ ਉਹਨੂੰ ਬੰਨ ਹੀ ਹੋਊਗਾ, ਠੀਕ ਆ। ਹਰ ਇੱਕ ਦਰਦ ਦੀ ਉਹਦੇ ਪਿੱਛੇ 100 ਕਾਰਨ ਹੋ ਸਕਦਾ। ਤੁਸੀਂ ਉਹ 100 ਕਾਰਨਾਂ ਦੇ ਵਿੱਚੋਂ ਜੇ ਕਾਰਨ ਲੱਭਣ ਦੇ ਵਿੱਚ ਸਫਲ ਹੋ ਜਾਂਦੇ ਹੋ ਤਾਂ ਸਾਰਾ ਕੁਝ ਠੀਕ ਹੋ ਜਾਊਗਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਮੇਰੇ ਸਾਰੇ ਵੈਸੇ ਤਾਂ ਮੇਰੇ ਬਹੁਤ ਸਤਿਕਾਰਯੋਗ ਨੇ ਸਾਰੇ ਭਰਾ, ਮੈਂ ਘੱਟੋ ਘੱਟ 5 ਸਾਲਾਂ ਦੇ ਵਿੱਚ 5000 ਘੋੜੇ ਦਾ ਬੰਨ ਖੋਲ੍ਹਿਆ ਹੋਊਗਾ। ਕੋਈ ਬੰਦਾ ਤੁਹਾਨੂੰ ਕਹਿ ਦੇਵੇ ਵੀ ਹਾਂ ਇੱਕ ਵੀ ਘੋੜੇ ਦੇ ਕਿਸੇ ਦੇ ਡਰਿਪ ਦੀ ਬੋਤਲ ਵੀ ਲਾਈ ਹੋਵੇ ਤਾਂ ਮੈਨੂੰ ਦੱਸ ਦਿਓ। ਕਿਸੇ ਇੱਕ ਦੇ ਵੀ ਨਹੀਂ ਲਾਈ ਹੈਗੀ ਅੱਜ ਤੱਕ, ਕਦੇ ਡਰਿਪ ਦਾ ਇੱਕ ਬੋਤਲ ਨਹੀਂ ਲਾਈ ਕਿਸੇ ਵੀ ਘੋੜੇ ਦੇ ਬੰਨ ਵਾਲੇ ਦੇ। ਤਾਰੀ ਸਰਦੂਲਗੜ੍ਹ ਵਾਲੇ ਦੀ 27ਵੇਂ ਦਿਨ ਘੋੜੀ ਦਾ ਬੰਨ ਖੁੱਲਿਆ ਸੀ, ਪੁੱਛ ਲਿਓ ਫੋਨ ਕਰਕੇ। ਤਾਰੀ ਸਰਦੂਲਗੜ੍ਹ ਵਾਲਾ ਬਹੁਤ ਚੰਗਾ ਨਾਮ ਆ ਉਹਦਾ ਮਾਨਸੇ ਜ਼ਿਲ੍ਹੇ 'ਚ, ਸਾਰੇ ਜਾਣਦੇ ਆ ਜਿਹਦੇ ਕੋਲੇ ਘੋੜਾ ਪਠਾਨ ਆ, ਪੁੱਛ ਲਿਓ ਫੋਨ ਕਰਕੇ। ਤੇ ਜੇ ਕਿਸੇ ਨੇ ਗਾਲ ਕੱਢਣੀ ਹੋਈ ਨਾ, ਫਿਰ ਫੇਕ ਆਈਡੀ ਤੋਂ ਨਾ ਕੱਢੇ ਹੁਣ। ਫਿਰ ਮੈਂ ਉਹਦੇ ਨਾਲ ਬੈਠ ਕੇ, ਮੈਂ ਕੋਈ ਧਮਕੀ ਨਹੀਂ, ਮੈਂ ਉਹਦੇ ਨਾਲ ਬੈਠ ਕੇ ਸੰਵਾਦ ਕਰੂੰਗਾ, ਮੈਂ ਉਹਨੂੰ ਬੁਲਾਉਂਗਾ ਚੈਨਲ ਤੇ, ਮੈਂ ਉਹਨੂੰ ਬੁਲਾਉਣਾ ਚਾਹੁੰਦਾ। ਜਿਹੜਾ ਬੰਦਾ ਕੋਈ ਕਹਿੰਦਾ ਨਾ ਵੀ ਹਾਂ ਇਹ ਝੂਠ ਮਾਰਦਾ, ਇਹ ਗੱਲ ਗਲਤ ਆ, ਪਲੀਜ਼ ਉਹ ਵੈਸੇ ਤਾਂ ਤੁਸੀਂ ਕਮੈਂਟ ਹੀ, ਮੈਂ ਕਿਸੇ ਨੂੰ ਮਾੜਾ ਚੰਗਾ ਕਹਿਣਾ ਨਹੀਂ ਕਦੇ, ਕਮੈਂਟ ਉਹੋ ਜਿਹਾ ਕਰਿਓ, ਠੀਕ ਹੈ, ਜਾਂ ਫਿਰ ਆਪਣੀ ਸਹੀ ਆਈਡੀ ਤੋਂ ਕਮੈਂਟ ਕਰਿਓ, ਮੈਂ ਉਹਦੇ ਨਾਲ ਬੈਠ ਕੇ ਜਵਾਬ ਦਊਂਗਾ ਜੇ ਮੈਂ ਕਿਸੇ ਦਾ ਗੁਨਾਹਗਾਰ ਹੋਇਆ। ਜਾਂ ਮੈਂ ਇਹ ਗੱਲ ਸਿਰਫ ਤੇ ਸਿਰਫ ਮੈਂ ਤਾਂ ਕੀਤੀ ਅੱਜ ਕਿਉਂਕਿ ਘੋੜਿਆਂ ਦਾ ਨੁਕਸਾਨ ਬਹੁਤ ਹੋ ਰਿਹਾ, ਘੋੜੇ ਵਾਲਿਆਂ ਦਾ ਨੁਕਸਾਨ ਬਹੁਤ ਹੋ ਰਿਹਾ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ।